ਕੱਢੇਂਗੇ ਉਹਨਾਂ ਦਿਮਾਗ ਕੰਮ ਕਰੂ।
ਹਾਂਜੀ।
ਮੇਰੇ ਅੱਸੀ ਗਾਣੇ ਆ ਗਏ, ਮੈਂ ਹੁਣ ਹੋਰ ਹੋਰ ਅੱਸੀ ਹੋਰ ਲਿਖੀ ਬੈਠਾ, ਕਰ ਲੋ ਜੋ ਕੀ ਨੇ ਜੇ ਜੋ ਕਰਦਾ ਹਨਾ ਵੀ ਕਦੇ ਇਹ ਟੈਲੈਂਟ ਕਦੇ ਮੁੱਕਣ ਵਾਲੀ ਚੀਜ਼ ਨਹੀਂ ਹੈਗੀ।
ਹੂੰ। ਹਾਂਜੀ। ਹੂੰ ਹੂੰ।
ਇਹ ਤਾਂ ਜਿੰਨਾ ਇਹਨੂੰ ਦਿਮਾਗ ਨੂੰ ਵਰਤੇਂਗੀ ਉਨਾ ਚੱਲੂ।
ਹੂੰ ਹੂੰ।
ਖਿੱਚੀ ਚੱਲ, ਹਨੇਰੀ ਠਾਈ ਰੱਖ, ਕੰਮ ਧੰਦੇ ਦੀ ਕਰ, ਮਾੜਾ ਮੋਟਾ ਪਤਾ ਤਾਂ ਲੱਗੇ ਵੀ ਕੋਈ ਹੈਗਾ ਆਸੇ ਪਾਸੇ।
ਬਿਲਕੁਲ। ਬਾਕੀ ਮੈਨੂੰ ਫਿਰ ਜਦੋਂ ਤੋਂ ਤੁਹਾਡਾ ਪੂਰਾ ਲਿਖ ਹੋ ਗਿਆ, ਮੈਨੂੰ ਇੱਕ ਵਾਰੀ ਜ਼ਰੂਰ ਸੁਣਾਇਓ ਉਹ।
ਯਾਰ ਮੈਂ ਪੂਰਾ ਹੀ ਲਿਖਿਆ ਹੋਇਆ ਮੈਡਮ, ਮੈਂ ਅੱਧਾ ਥੋੜੀ ਤਿਆਰੀ ਆ ਆਪਣੀ ਤਾਂ।
ਬਸ ਠੀਕ ਹੈ, ਮੈਨੂੰ ਇੱਕ ਵਾਰੀ ਵੌਇਸ ਨੋਟ ਭੇਜ ਦਿਓ।
ਆ ਓਕੇ ਜੀ, ਤੁਹਾਨੂੰ ਰਿਕਾਰਡ ਕਰਕੇ ਭੇਜ ਦਿਆਂਗੇ।
<laughs> ਠੀਕ ਠੀਕ ਠੀਕ।
ਵਧੀਆ ਅੱਛੇ ਵਾਲਾ ਮਿਊਜ਼ਿਕ ਕਰਕੇ ਨਾ ਉਸਕਾ।
ਠੀਕ ਠੀਕ। ਆਪ ਅੱਛੇ ਵਾਲਾ ਮਿਊਜ਼ਿਕ ਕਰਕੇ ਭੇਜ ਦੇਣਾ।
ਅਹ ਮੈਂ ਨਾ ਸੋਚ, ਓਏ ਯਾਰ ਮੈਂ ਤਾਂ ਨਹੀਂ ਗਾਣੇ ਬਣਾਉਂਦਾ ਬਾਲੇ, ਮੈਂ ਲੀਕ ਹੋ ਜਾਂਦੇ ਟਾਈਮ ਤੇ, ਪਤਾ ਨਹੀਂ ਕਿੱਥੋਂ ਨਿਕਲਦੇ ਕਿੱਥੋਂ।
ਹੂੰ
ਪਰ ਮੈਨੂੰ ਇਹ ਹੁੰਦਾ ਵੀ ਮੈਂ ਟਾਈਮ ਤੇ ਜਦੋਂ ਗਾਣਾ ਰਿਕਾਰਡ ਕੰਮ ਕਰਨਾ ਹੁਣ ਮੈਂ ਉਹੀ ਰਿਕਾਰਡ ਕਰਿਆ ਕਰ।
ਹੂੰ ਹੂੰ ਹੂੰ।
ਹੁਣ ਉਹ ਤੋਂ ਅਗਲਾ ਫਿਰ ਮੈਂ ਉਹੀ ਬਣਾਉਂਗਾ ਗਾਣਾ, ਚੱਕ ਲੋ ਧਰ ਦੋ ਦੇ ਤੇਰੇ ਲੈ ਤੇਰੇ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਆ, ਬਾਕੀ ਉਸਤਾਦ bye bye, see you see you, ਜੋ ਵੀ ਹੁੰਦਾ ਇੰਗਲਿਸ਼ ਵਾਲੇ, ਇਹ ਤਾਂ ਇੰਜੀਨੀਅਰ ਬੰਦਾ ਹੁੰਦਾ, ਇੰਨੀ ਕੀ ਹੁੰਦੀ ਇੰਗਲਿਸ਼।
ਹਾਂਜੀ। Okay okay, bye bye. ਹਾਂਜੀ। ਨਹੀਂ ਨਹੀਂ, ਸਾਡੀ ਸਾਡੀ ਸਤਿ ਸ੍ਰੀ ਅਕਾਲ ਹੀ ਹੁੰਦੀ ਹੈ।
ਸਾਡੀ ਸਤਿ ਸ੍ਰੀ ਅਕਾਲ ਤੇ ਖਿਆਲ ਰੱਖਿਓ ਆਪਣਾ, do good.
ਹਾਂਜੀ। ਹਾਂਜੀ, ਤੁਸੀਂ ਵੀ।
ਹਾਂ, ਸਾਡੇ ਤੱਕ ਕੋਈ ਸੁਰ
ਤੇ ਸੁ- ਸੁਰਖੀਆਂ ਚ ਸੁਰਖੀਆਂ ਚ ਬਣੇ ਰਹੋ।
ਹਾਂ ਕੋਈ ਨਹੀਂ ਕੋਈ ਨਹੀਂ, ਸੁਰਖੀਆਂ ਚੱਲੀ ਜਾਣਗੀਆਂ, ਚੱਲਦੀਆਂ ਰਹਿੰਦੀਆਂ ਨਹੀਂ ਤਾਂ ਮਸ਼ਹੂਰੀ ਆਪਣੀ। ਇੱਕ ਮੈਂ ਗਾਣੇ ਚ ਲਾਈਨ ਪਾਈ ਸੀ, ਕਹਿੰਦਾ ਅਹ ਕਹਿੰਦਾ ਮੈਂ ਪਿੱਠਾਂ ਉੱਤੇ ਬੋਲਣ ਲਈ ਬੰਦੇ ਰੱਖੇ ਨੇ ਜੋ ਨੈਗੇਟਿਵ ਰਹਿੰਦੇ ਮਸ਼ਹੂਰੀ ਕਰਦੇ, ਕਹਿੰਦਾ ਭਾਵੇਂ ਮੈਂ ਉਹਨਾਂ ਨੂੰ ਤਨਖਾਹ ਦਿੰਦਾ ਨਾ, ਕਹਿੰਦਾ ਤਾਂ ਵੀ ਨੇ ਡਿਊਟੀ ਪੂਰੀ ਕਰਦੇ।
ਬਿਲਕੁਲ ਬਿਲਕੁਲ। ਹੂੰ। ਕਿਆ ਬਾਤ ਹੈ।
ਸਿੱਧੂ ਤੇਰਾ ਦਬੇ ਨਾ ਹਾਲਾਤਾਂ ਕੋਲੋਂ ਨਹੀਂ ਕਲਮਿਆ ਰਹਿੰਦੀ ਉਹਦੀ ਝੋਟੀ ਚੱਲਦੀ, ਬੱਲੀਏ ਜਹਾਨ ਉੱਤੇ ਬੜੇ ਲੋਕਾਂ ਦੀ ਸਾਡੀ ਬਦਨਾਮੀ ਸਰੋਂ ਰੋਟੀ ਚੱਲਦੀ। ਯਾਨੀ ਕਿ ਸਿਸਟਮ ਸਾਰਾ ਨਾ
ਵਧੀਆ। ਸਿਸਟਮ, ਮੈਂ ਇੱਕ ਚੀਜ਼ ਨੋਟਿਸ ਕੀਤੀ ਵੀ ਤੁਹਾਡਾ ਸਿਸਟਮ ਆ ਨਾ ਜਿਹੜਾ ਸਿਸਟਮ ਹੈ ਨਾ, ਸਿਸਟਮ ਇਹ ਇਹ ਬਹੁਤ, ਹਾਂ ਬਸ ਬਸ, ਆਹ ਸਿਸਟਮ ਚੱਲਦਾ ਰਹਿਣਾ ਚਾਹੀਦਾ ਸਿਸਟਮ।
ਸਿਸਟਮ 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 ਲਾ ਕੇ ਰੱਖੀਦਾ ਵਾ ਚੌਵੀ ਘੰਟੇ ਚੱਲਦਾ ਰਹਿੰਦਾ। ਜਿੱਧਰ ਸਿਸਟਮ ਖੜ ਗਿਆ ਉਧਰ ਖੜ ਗਿਆ, ਪਰ ਖੜਨ ਦੇਈਦਾ ਨਹੀਂ ਸਾਧਨ।
ਠੀਕ ਠੀਕ।
ਉਹੀ ਗੱਲ ਹੈ, ਟਾਪ ਗੇਅਰ 'ਚ ਹੀ ਰਹਿੰਦੇ ਆ ਵੀ ਬਸ ਚੱਕ ਲੋ ਧਰ ਲੋ ਆ ਜਾਓ।
ਹੂੰ।
ਲੇਕਿਨ ਨੈਕਸਟ ਲੈਵਲ ਸੈੱਟ ਕਰਨੀ ਹੈ ਬਹੁਤ ਤਕੜੇ ਵਾਲੀ ਪਲਾਨ ਬਣੀ ਬੈਠੇ ਬਣਾਈ ਬੈਠੇ ਬਸ। ਉਹ ਯਾਰ ਬਾਹਲਾ ਕੁਛ ਪਿਆ, ਮੈਂ ਤੁਸੀਂ ਯਕੀਨ ਨਹੀਂ ਕਰਨਾ ਯਾਰ ਤੁਹਾਨੂੰ ਵੀ ਕੁਛ ਮੈਂ ਭੁੱਲ ਜਾਂਦਾ ਕਈ ਚੀਜ਼ਾਂ, ਸਿਸਟਮ ਐਡਾ ਖਿਲਾਰੀ ਬੈਠਾ ਮੈਂ ਵੀ ਬੜੇ ਘੈਂਟ ਘੈਂਟ ਗਾਣੇ।
ਆਹ ਦੇਖੋ ਫੇਰ ਸਿਸਟਮ।
ਮੈਂ ਤੈਨੂੰ ਉਹੀ ਕਹਿੰਦਾ ਵੀ ਕਦੇ ਤੂੰ ਸਟੂਡੀਓ ਬੈਠੀ ਮੇਰੇ ਨਾਲ ਤੂੰ ਕਹੇਂਗੀ ਵੀ ਹਾਂ ਯਾਰ ਓਕੇ ਆ ਵੀ ਠੀਕ ਹੈ ਹਨਾ, ਵੀ ਵਧੀਆ ਰੂਹ ਖੁਸ਼ ਹੋਈ।
ਹੂੰ ਹੂੰ। ਮੈਨੂੰ ਨਾ ਫਿਰ ਪਤਾ ਕੀ ਆ, ਮੈਨੂੰ ਇੱਕ ਦਿਨ ਪ੍ਰੋਪਰ ਤੁਸੀਂ ਦੱਸਿਓ ਜਦੋਂ ਤੁਸੀਂ ਵਿਹਲੇ ਹੋਏ ਹਨਾ, ਫ੍ਰੀ ਹੋਏ, ਫਿਰ ਇਧਰੋਂ ਮੈਂ ਤੁਹਾਨੂੰ ਦੱਸੂਗੀ, ਫਿਰ ਆਪਾਂ ਮਿਲਦੇ।
ਹਾਂ ਪੂਰਾ ਕੀੜੇ ਕੱਢ ਦਿਆਂਗੇ ਆਪਾਂ ਬਸ।
ਠੀਕ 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 ਹੈ, ਠੀਕ ਹੈ।
ਇੱਕ ਮਿਊਜ਼ਿਕ ਪ੍ਰੋਡਿਊਸਰ ਹੋਊਗਾ, ਆਪਾਂ ਤਿੰਨੇ ਹੀ ਹੋਵਾਂਗੇ, ਵਾਧੂ ਕੋਈ ਫਾਲਤੂ ਬੰਦਾ ਨਹੀਂ ਹੋਊਗਾ ਨਾਲ, ਨਾ ਮੇਰੇ ਨਾਲ ਹੋਊ ਨਾ ਤੇਰੇ ਨਾਲ ਹੋਊ।
ਬਿਲਕੁਲ। ਹੂੰ।
ਬਹਿ ਕੇ ਦੇਖ ਕੇ ਫਿਰ ਆਪਾਂ ਚੰਗਿਆੜੇ ਕੱਢਾਂਗੇ ਉਦੋਂ ਗਾਣੇ ਵਾਲੇ ਤੁਹਾਨੂੰ ਸੁਣਾਉਣੇ ਨੇ ਘੈਂਟ ਘੈਂਟ ਗਾਣੇ, ਠੀਕ ਹੈ ਨਾ?
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਓਕੇ ਜੀ, bye bye, see ya, take care, Sat Sri ਅਕਾਲ।
ਸਤਿ ਸ਼੍ਰੀ ਅਕਾਲ, ਬਾਏ ਬਾਏ।